ਦੋਸਤੋ, ਆਪਾਂ ਅੱਗੇ ਵੀ ਨਾ ਜ਼ਿੰਦਗੀ ਦੀਆਂ ਛੋਟੀਆਂ ਛੋਟੀਆਂ ਗੱਲਾਂ ਸਾਂਝੀਆਂ ਕਰਦੇ ਹਾਂ ਆਪਸ 'ਚ, ਤੇ ਇੱਕ ਨਵੀਂ ਗੱਲ ਅੱਜ ਆਪਾਂ ਸਾਂਝੀ ਕਰਦੇ ਹਾਂ। ਕਈ ਲੋਕ ਨਾ ਚੰਗੇ ਬਣਨ ਦੇ ਚੱਕਰ 'ਚ ਸਾਰੀ ਦੁਨੀਆ ਦਾ ਭਾਰ, ਸਾਰੇ ਆਪਦੇ ਰਿਸ਼ਤੇਦਾਰਾਂ ਦਾ ਭਾਰ, ਸਾਰੇ ਆਪਦੇ ਨਾਲ ਸੰਬੰਧਿਤ ਲੋਕਾਂ ਦਾ ਭਾਰ ਨਾ ਆਪਦੇ ਮੋਢਿਆਂ ਤੇ ਚੁੱਕੀ ਫਿਰਨਗੇ, ਸਾਰਿਆਂ ਦੀ ਟੈਨਸ਼ਨ ਆਪਦੇ ਮੋਢਿਆਂ ਤੇ ਚੁੱਕੀ ਫਿਰਨਗੇ। ਤੇ ਇਹੀ ਜਿਹੜੇ ਲੋਕ ਨੇ ਨਾ, ਜਿਨ੍ਹਾਂ ਦੀ ਤੁਸੀਂ ਟੈਨਸ਼ਨ ਮੋਢਿਆਂ ਤੇ ਚੱਕੀ ਫਿਰਦੇ ਹੋ, ਇਹੀ ਲੋਕ ਨਾ ਜਿੱਦਣ ਤੁਹਾਡੇ ਮੋਢੇ ਕਮਜ਼ੋਰ ਹੋ ਗਏ, ਭਾਰ ਚੁੱਕਣ ਦੇ ਲਾਇਕ ਨਾ ਰਹੇ, ਇਹਨਾਂ ਚੋਂ ਹੀ ਚਾਰ ਲੋਕ ਤੁਹਾਨੂੰ ਆਪਣੇ ਮੋਢੇ ਤੇ ਚੁੱਕ ਕੇ ਨਾ ਸਿਵਿਆਂ ਤੱਕ ਛੱਡ ਆਉਣਗੇ ਤੇ ਚਾਰ ਦਿਨਾਂ ਬਾਅਦ ਤੁਹਾਨੂੰ ਕਿਸੇ ਯਾਦ ਵੀ ਨਹੀਂ ਕਰਨਾ। ਇਹ ਜਿਹੜੀ ਧਰਤੀ ਹੈ ਨਾ, ਇਹ ਕਰਮ ਦੀ ਧਰਤੀ ਹੈ। ਇੱਥੇ ਹਰ ਕੋਈ ਬੰਦਾ ਨਾ ਆਪਦੇ ਕਰਮਾਂ ਕਰਕੇ, ਆਪਦੀ ਕਿਸਮਤ ਕਰਕੇ ਅਮੀਰ ਹੈ, ਗਰੀਬ ਹੈ, ਭੁੱਖਾ ਹੈ, ਰੱਜਿਆ ਹੈ, ਮਾੜਾ ਹੈ, ਤਕੜਾ ਹੈ। ਤੁਸੀਂ ਹਰ ਚੀਜ਼ ਨੂੰ ਸਹੀ ਨਹੀਂ ਕਰ ਸਕਦੇ। ਜਿਵੇਂ ਪਰਮਾਤਮਾ ਨੇ ਕਿਸੇ ਦੀ ਕਿਸਮਤ 'ਚ ਲਿਖਿਆ ਨਾ, ਇਹ ਸਭ ਸਿਸਟਮ ਉਵੇਂ ਹੀ ਚੱਲਣਾ ਹੈ। ਸੋ ਦੋਸਤੋ, ਸਾਰੀ ਦੁਨੀਆ ਦਾ ਭਾਰ ਆਪਣੇ ਮੋਢਿਆਂ ਤੇ ਨਾ ਚੁੱਕੋ। ਇਹ ਮੋਢੇ ਜਿੱਦਣ ਹੋ ਗਏ ਨਾ ਤੁਹਾਡੇ ਕਮਜ਼ੋਰ, ਤੇ ਉਦਣ ਤੁਹਾਨੂੰ ਕਿਸੇ ਨੇ ਸਹਾਰਾ ਵੀ ਨਹੀਂ ਦੇਣਾ।